ਸਾਰੇ ਹੀ ਬਹੁਤ ਪਿਆਰੇ ਵੀਰ, ਮੇਰੀ ਭੈਣਾਂ, ਆਪ ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਜਦੋਂ ਮੈਂ ਅੰਦਰ ਆਇਆ ਨਾ ਤੇ ਮੇਰੀ ਸਾਹਮਣੇ ਸੋਫੇ ਤੇ ਨਜ਼ਰ ਪਈ ਤੇ ਮੈਂ ਕਿਹਾ ਡੀਐਸਪੀ ਸਾਹਿਬ ਕਿੱਥੇ ਗਏ ਆ? ਨਜ਼ਰ ਨਾ ਆਏ। ਇੱਥੇ ਨਾਲ ਮੇਰੇ ਕੋਈ ਜਵਾਨ ਜਿਹਾ ਬੰਦਾ ਖਲੋਤਾ ਸੀ, ਮੈਂ ਉਹਨਾਂ ਰਗੜ ਕੇ ਅੱਗੇ ਨਿਕਲਿਆ ਐਂ ਕਰਕੇ, ਤੇ ਫਿਰ ਮੈਨੂੰ ਕੋਈ ਕਹਿੰਦੇ ਡੀਐਸਪੀ ਸਾਹਿਬ ਨੇ। ਤੇ ਜਦੋਂ ਨਰਸਿਮਹਾ ਰਾਓ, ਜਦੋਂ ਤੁਹਾਨੂੰ ਪਤਾ ਨਰਸਿਮਹਾ ਰਾਓ ਦਾ, ਨਰਸਿਮਹਾ ਰਾਓ ਵਿਚਾਰਾ ਪੋਲਿਟਿਕਸ ਚੋਂ ਬਾਹਰ ਹੋ ਗਿਆ ਸੀਗਾ। ਅੱਛਾ, ਫਿਰ ਸਡਨਲੀ ਉਹਦੀ ਸੀਐਮ ਬਣਨ ਦੀ ਵਾਰੀ ਆ ਗਈ। ਪਹਿਲਾਂ ਤਾਂ ਸਟੇਜ ਤੇ ਬਹਿ ਕੇ ਵਾਸੀਆਂ ਲੈਂਦਾ ਸੀ ਨਰਸਿਮਹਾ ਰਾਓ ਸਾਹਿਬ, ਤੇ ਉਹਨਾਂ ਸਟੇਜ ਤੇ ਪਏ ਸੌਂ ਜਾਣਾ। ਤੇ ਜਦੋਂ ਫਿਰ ਸੀਐਮ ਬਣ ਪੀਐਮ ਬਣਿਆ ਨਾ, ਤੇ ਫਿਰ ਐਨ ਨੌਜਵਾਨ ਹੋ ਗਏ ਸੀਗੇ। ਆ ਡੀਐਸਪੀ ਸਾਹਿਬ ਨਾਲ ਪੂਰੇ ਲਿਸ਼ ਪਿਸ਼ ਕੇ ਆਏ ਆ। ਹੈ ਕਿ ਗੱਲ ਸੱਚ ਕਿ ਝੂਠ ਦੱਸੋ?
ਅੱਜ ਬੁਲਾਰੇ ਵੇਖਿਆ ਜੇ?
ਅੱਜ ਪਛਾਣੇ, ਅੱਜ ਆਵਾਜ਼ ਵੀ ਪੂਰੀ ਕੜਕ ਸੀ ਆਇਆ ਕਰਕੇ। ਬਸ ਥੋੜੀ ਐਕਸਰਸਾਈਜ਼ ਕਰਨੀ ਸ਼ੁਰੂ ਕਰਨਗੇ, ਫਿਰ ਠੀਕ ਹੋ ਜਾਣਾ।
ਨਵਨੀਤ ਭਾਈ ਦੇ ਛੋਟੇ ਭਰਾ ਲੱਗੇ।
ਸਾਡੇ ਲੱਗੇ। ਸੋ ਸਾਰਿਆਂ ਨੇ ਗੱਲ ਉਹੀ ਕੀਤੀ, ਮੈਂ ਵੀ ਇਹ ਗੱਲ ਕਰਨੀ ਕਿ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੋਈ ਫਰਕ ਨਹੀਂ ਪੈਣਾ, ਕਿਉਂਕਿ ਸਰਕਾਰ ਤੁਹਾਡੀ ਹੈ, ਕੰਮ ਤੁਹਾਡੇ ਹੋਣੇ ਆ, ਇਹ 'ਚ ਕੋਈ ਡਾਊਟ ਨਹੀਂਗਾ। ਪਹਿਲਾਂ ਵਾਂਗੂ ਕੰਮ ਹੋਣਗੇ, ਪਹਿਲਾਂ ਨਾਲੋਂ ਚੰਗੇ ਹੋਣਗੇ, ਕਿਉਂਕਿ ਹਾਊਸ ਵੀ ਆਪਣਾ ਬਣ ਜਾਣਾ, ਮੇਅਰ ਵੀ ਆਪਣਾ ਬਣ। ਜਿਹੜੇ ਦੋ ਤਿੰਨ ਜ਼ਰੂਰੀ ਕੰਮ ਨੇ ਨਾ ਕਰਨ ਵਾਲੇ, ਇੱਕ ਤੇ ਰਾਸ਼ਨ ਦਾ ਕੰਮ ਜੇ, ਕਿਉਂਕਿ ਰਾਸ਼ਨ ਦੇ ਕੰਮ ਤੇ ਲਾਗਤ ਇੱਕ ਨਿੱਕੇ ਪੈਸੇ ਦੀ ਵੀ ਨਹੀਂ ਆਉਣੀ। ਉਹ ਤਾਂ ਸਰਕਾਰ ਰਾਸ਼ਨ ਦੇਣ ਡਈ ਹੈ, ਸਿਰਫ ਸਾਡਾ ਵੰਡਣ ਦਾ ਕੰਮ ਹੈ ਚੰਗੀ ਤਰ੍ਹਾਂ ਉਹਨੂੰ। ਕੱਲ੍ਹ ਪਿੰਡ ਰੌਲਾ ਪਿਆ ਸੀਗਾ ਕਿ ਇੱਕ ਡਿਪੂ ਜਿਹੜਾ ਵੀ ਸੀਗਾ ਉਹ ਰਾਸ਼ਨ ਪੂਰਾ ਨਹੀਂ ਦੇਣ ਡਿਆ। ਫਿਰ ਮੈਂ ਇੱਥੇ ਆਇਆ ਸੀ ਆਪ ਉੱਠ ਕੇ, ਤੇ ਉਦੋਂ ਤੱਕ ਰਾਸ਼ਨ ਦੇਣਾ ਦੇਣਾ ਸ਼ੁਰੂ ਕਰਤਾ ਸੀ, ਪੂਰਾ ਨਾਪ ਦੇਣਾ ਸ਼ੁਰੂ ਕਰਤਾ ਸੀਗਾ। ਉਹਦੇ ਬਾਅਦ ਫਿਰ ਮੈਂ ਇੱਕ ਮੀਟਿੰਗ ਕੀਤੀ ਜਿਹਦੇ 'ਚ ਡੀਐਫਐਸਸੀ ਸਾਹਿਬ ਸੀਗੇ, ਡੀਐਫਐਸਓ ਸੀਗੇ, ਸਾਡੇ ਸਾਰੇ ਇੰਸਪੈਕਟਰ ਸੀਗੇ, ਸਭ ਨਾਲ ਮੈਂ ਜੁਆਇੰਟ ਮੀਟਿੰਗ ਕੀਤੀ। ਤੇ ਮੈਂ ਉਹਨੂੰ ਪੁੱਛਿਆ ਕਿ ਜਿਸ ਤਰ੍ਹਾਂ ਅਸੀਂ ਚਾਹੁੰਦੇ ਉਸ ਤਰ੍ਹਾਂ ਕਿਉਂ ਨਹੀਂ ਕੰਮ ਹੁੰਦਾ, ਬਈ ਜਿਹੜੇ ਡਿਪੂ ਨੇ ਸਾਰਾ ਦਿਨ ਖੁੱਲ੍ਹਣ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ, ਦੋ ਘੰਟੇ ਵਿੱਚ ਲੰਚ ਬ੍ਰੇਕ ਹੁੰਦੀ ਆ, ਤੇ ਲਿਸਟ ਲੱਗੀ ਹੋਵੇ ਉੱਥੇ, ਇੰਨਾ ਇੰਨਾ ਰਾਸ਼ਨ ਆਇਆ, ਇੰਨਾ ਵੰਡਿਆ ਗਿਆ। ਤੇ ਜਦੋਂ ਮਰਜ਼ੀ ਪਤਾ ਜਾਵੇ, ਜਦੋਂ ਮਰਜ਼ੀ ਪਰਚੀ ਕਟਾਵੇ, ਜਦੋਂ ਮਰਜ਼ੀ ਹੋਣਾ ਤੇ ਐਂ ਚਾਹੀਦਾ ਨਾ ਅਸਲੀ ਤੌਰ ਤੇ।
ਉਹਨਾਂ ਫਿਰ ਮੈਨੂੰ ਮਜਬੂਰੀਆਂ ਸਮਝਾਈਆਂ ਕਿ ਨਹੀਂ, ਉਹ ਜਦੋਂ ਕੈਰੋਂ ਸਾਹਿਬ ਮੰਤਰੀ ਬਣੇ, ਉਹਨਾਂ ਨੇ ਫਿਰ ਇਹਨੂੰ ਤਿੰਨ ਤਿੰਨ ਮਹੀਨੇ ਦਾ ਕਰਤਾ, ਹਰ ਮਹੀਨੇ ਹਟਾ ਕੇ ਤਿੰਨ ਮਹੀਨੇ ਦਾ ਕਰਤਾ, ਕਿਉਂਕਿ ਸਾਡੀ ਖਰੀਦ ਹੁੰਦੀ ਆ, ਜਦੋਂ ਕਣਕ ਦੀ ਖਰੀਦ ਹੁੰਦੀ ਹੈ, ਝੋਨੇ ਦੀ ਖਰੀਦ ਹੁੰਦੀ ਹੈ ਤੇ ਉਹ ਰੁੱਝ ਜਾਂਦੇ ਆ। ਅੱਛਾ, ਇੱਕ ਤੇ ਇਹ ਪੁਆਇੰਟ ਆ ਗਿਆ। ਤੇ ਹੋਰ ਵੀ ਮੈਂ ਪੁਆਇੰਟ ਦੱਸੇ ਗਈ ਕਿ ਹੁਣ ਕਿਉਂਕਿ ਸਿਰਫ ਅੱਗੇ ਕੋਈ ਖੰਡ ਮਿਲਦੀ ਸੀ ਜਾਂ ਕੁਛ ਹੋਰ ਮਿਲਦਾ, ਤੇਲ ਮਿਲਦਾ ਸੀ, ਹੁਣ ਉਹ ਤੇ ਮਿਲਦਾ ਨਹੀਂ ਹੈ, ਸਿਰਫ ਕਣਕ ਹੀ ਮਿਲਦੀ ਹੈ। ਸੋ ਕਹਿੰਦਾ ਕਿ ਅਸੀਂ ਜਿੰਨੇ ਡਿਪੋ ਵਾਲੇ ਪਰਚੀਆਂ ਕੱਟ ਲੈਂਦੇ, ਲੈਟਸ ਛੇ ਸੌ ਪਰਚੀ ਕੱਟ ਲਈ ਤੇ ਜਿੰਨੀ ਕਣਕ ਬਣਦੀ ਅਸੀਂ ਇਹਨੂੰ ਕਣਕ ਚੁਕਾ ਦਿੰਦੇ ਹਾਂ ਤੇ ਉਹ ਜਾ ਕੇ ਡਿਸਟ੍ਰੀਬਿਊਟ ਕਰ ਦਿੰਦੇ ਆ। ਸੋ ਬੜਾ ਦੇਸੀ ਜਿਹਾ ਕਰੂਡ ਜਿਹਾ ਮੈਥਡ ਹੈ, ਚੰਗਾ ਤਰੀਕਾ ਨਹੀਂ ਹੈਗਾ ਕੋਈ, ਮਤਲਬ ਕੋਈ ਵਿੱਚ ਰਿਸਪੈਕਟ ਨਹੀਂ ਹੈ, ਰਿਗਾਰਡ ਨਹੀਂ ਕਿਸੇ ਦਾ, ਮੰਗਤਿਆਂ ਵਾਂਗੂ ਲੋਕਾਂ ਨੂੰ ਅਸੀਂ ਕਣਕ ਦੇਣ ਦੇ ਹੁੰਦੇ ਹਾਂ। ਮੈਨੂੰ ਨਹੀਂ ਚੰਗਾ ਲੱਗਾ ਜੀ ਗੱਲ ਵੇਖ ਕੇ ਨਾ। ਤੇ ਉਹਦੇ ਬਾਅਦ ਫਿਰ ਮੈਂ ਜਿਹੜੇ ਸਾਡੇ ਸੈਕਟਰੀ ਸਾਹਿਬ ਨੇ ਵਿਕਾਸ ਗਰਗ ਜੀ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ, ਤਾਂ ਫੋਨ ਤੇ ਤਾਂ ਬਹੁਤੀਆਂ ਗੱਲਾਂ ਨਹੀਂ ਹੋ ਸਕੀਆਂ, ਪਰ ਮੈਂ ਹੁਣ ਸੱਤ ਤਰੀਕ ਨੂੰ ਜਾਊਂਗਾ ਉੱਥੇ ਚੰਡੀਗੜ੍ਹ ਤੇ ਉਹਨਾਂ ਮਿਲ ਕੇ ਆਊਂਗਾ ਔਰ ਪੂਰੀ ਇਹਨਾਂ ਨਾਲ ਬਹਿ ਕੇ ਪ੍ਰੋਗਰਾਮ ਬਣਾਊਂਗਾ ਵੀ ਕੀ ਕੀ ਅਸੀਂ ਕਰ ਸਕਦੇ ਹਾਂ, ਕਿਉਂਕਿ ਇਹ ਕੁਛ ਤੇ ਕੰਮ ਹੋਣਾ ਜਿਹੜੇ ਮਤਲਬ ਬੜੇ ਹਾਈ ਲੈਵਲ ਦੇ ਕੰਮ ਹੁੰਦੇ, ਤੁਹਾਨੂੰ ਸਾਰਾ ਕਾਨੂੰਨ ਚੇਂਜ ਕਰਨੇ ਪੈਂਦੇ ਤੇ ਕਈ ਕੰਮ ਵੈਸੇ ਹੋ ਸਕਦੇ ਆ। ਜਿਵੇਂ ਅੱਜ ਕੱਲ੍ਹ ਕਈ ਕੰਮ ਹੋ ਗਏ, ਜਿਸ ਤਰ੍ਹਾਂ ਇਹਨਾਂ ਕੋਲ ਸਾਰਿਆਂ ਕੋਲ ਥੰਬ ਰੀਡਰ ਆ ਗਿਆ, ਅੰਗੂਠੇ ਵਾਲਾ ਆ ਗਿਆ ਰੀਡਰ ਇਹਨਾਂ ਕੋਲ, ਠੀਕ ਹੈ ਨਾ ਗੱਲ। ਨੰਬਰ ਦੋ, ਮੈਂ ਵੀ ਪੁੱਛਿਆ, ਮੈਂ ਕਿਹਾ ਜੇ ਕਿਸੇ ਦਾ ਅੰਗੂਠਾ ਹੀ ਘਸ ਗਿਆ ਤਾਂ ਉਹ ਕਿੱਥੋਂ ਲਊਗਾ ਕਣਕ? ਫਿਰ ਪਤਾ ਨਹੀਂ ਕੋਈ ਅੱਖਾਂ ਅੱਖਾਂ ਦੀ ਰੀਡਿੰਗ ਦੀ ਗੱਲ ਕਰਦੇ ਸੀ। ਮੈਂ ਕਿਹਾ ਕੋਈ ਤੇ ਸਿਸਟਮ ਹੋਏਗਾ ਨਾ। ਅੱਛਾ, ਫਿਰ ਮੈਂ ਹੋਰ ਗੱਲ ਦੱਸੀ ਕਿ ਕੋਈ ਮਸ਼ੀਨਾਂ ਆ ਗਈਆਂ ਨਾਪਣ ਵਾਲੀਆਂ।
ਮੇਰੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ, ਡੀਐਸਪੀ ਸਾਹਿਬ ਵਰਪਾਲ ਭਾਜੀ, ਅਮਰੀਕ ਸਿੰਘ ਵਰਪਾਲ ਜੀ, ਰਵੀ ਸ਼ੇਰ ਵੀਰ, ਹਿੰਮਤ ਵੀਰ ਤੇ ਹੋਰ ਵੀ ਜਿੰਨੇ ਚੁਣੇ ਕੌਂਸਲਰ ਸਾਹਿਬਾਨ, ਆਓ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਰੀਆਂ ਗੱਲਾਂ ਦੇ ਬਾਕੀ ਬੁਲਾਰੇ ਸਾਹਿਬਾਨ ਨੇ ਕਰ ਦਿੱਤੀਆਂ। ਡਾਕਟਰ ਸਾਹਿਬ, ਆਪਾਂ ਉੱਨੀ ਵੀਹ ਜਿਹੜਾ ਸੰਨ ਸੀ ਉਦੋਂ ਇੱਥੇ ਹੀ ਇਕੱਤਰ ਹੋਏ ਸੀ, ਇਸੇ ਵਿਹੜੇ ਦੇ ਵਿੱਚ, ਤੇ ਆਪਣੀ ਬਾਈ ਦਾ ਆਗਾਜ਼ ਕੀਤਾ ਸੀ ਇੱਥੋਂ। ਤੇ ਤੁਹਾਡੇ ਆਸ਼ੀਰਵਾਦ ਨਾਲ ਤੁਸੀਂ ਤੁਸੀਂ ਉਦੋਂ ਮੈਨੂੰ ਹਲਕੇ ਦਾ ਪ੍ਰਧਾਨ ਲਾਇਆ ਸੀ ਯੂਥ ਵਿੰਗ ਦਾ, ਬਾਈ ਦੇ ਵੀਹ ਦੇ ਵਿੱਚ ਸਟਾਰਟਿੰਗ 'ਚ ਹੀ ਇੱਥੇ ਵਿਹੜੇ ਦੇ ਵਿੱਚੋਂ। ਤੇ ਮੈਂ ਅੱਜ ਵੀ ਜਿੰਨੇ ਇੱਥੇ ਸਾਹਿਬ ਵੀਰ ਬੈਠੇ ਆ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਵੀ ਆਪਾਂ ਇੱਥੋਂ ਸਤਾਈ ਦਾ ਆਗਾਜ਼ ਕਰਕੇ ਉੱਠੀਏ, ਤਾਂ ਕਿ ਤਾਂ ਕਿ ਪਹਿਲਾਂ ਤੇ ਉਦੋਂ ਸਾਨੂੰ ਡੀਐਸਪੀ ਸਾਹਿਬ ਦੀ ਗੱਲ ਹੁਣ ਸਾਨੂੰ ਲੜਨਾ ਹੀ ਨਹੀਂ ਆਉਂਦਾ ਤੇ ਵੀ ਧੱਕੇ ਧੁੱਕੇ ਨਾਲ ਹੀ ਲੜੀ ਲੁੜੀ ਗਏ ਵੀ ਚਲੋ ਜਿੱਧਰ ਨੂੰ ਜੀ ਕੀਤਾ ਤੁਰੇ ਗਏ। ਹੁਣ ਸਾਨੂੰ ਲੜਨਾ ਆ ਗਿਆ।
ਨਾ ਨਾ ਕਰੀਏ ਕੰਮ।
ਹਾਂਜੀ ਹਾਂਜੀ ਹਾਂਜੀ। ਬੋਲੇ ਸੋ ਨਿਹਾਲ।
ਠੀਕ ਆ ਜੀ, ਫਲਾਣੀ ਥਾਂ ਤੇ ਮੀਟਿੰਗ ਆ, ਜਾਓ ਕਰ ਆਓ ਜੀ, ਐਂ ਕਰ ਆਓ ਜੀ। ਜਿੱਦਾਂ ਹੋਇਆ ਡਾਕਟਰ ਸਾਹਿਬ ਨੇ ਵੀ ਉਹ ਮਜ਼ਾਕ ਵੀ ਕਰਦੇ ਹੁੰਦੇ ਸੀ ਡਾਕਟਰ ਸਾਹਿਬ ਸਾਨੂੰ ਕਿ ਠੀਕ ਆ ਜੀ, ਡਾਕਟਰ ਸਾਹਿਬ ਇਕੱਲੇ ਹੀ ਤੁਰੇ ਫਿਰਦੇ ਆ, ਤੇ ਬੜੀ ਬੜੀ ਇੱਦਾਂ ਦੀਆਂ ਗੱਲਾਂ ਹੋਈਆਂ। ਪਰ ਹੁਣ ਸਾਨੂੰ ਲੜਨ ਦਾ ਢੰਗ ਆ ਗਿਆ, ਸਾਨੂੰ ਵੀ ਥੋੜੀਆਂ ਥੋੜੀਆਂ ਸ਼ਰਾਰਤਾਂ ਵੀ ਆ ਗਈਆਂ ਵੀ ਕਿੱਦਾਂ ਉਹ ਦੂਸਰੇ ਸ਼ਰਾਰਤਾਂ ਕਰਦੇ ਆ। ਤੇ ਪਹਿਲਾਂ ਡਾਕਟਰ ਸਾਹਿਬ ਇਕੱਲੇ ਲੱਗੇ ਸੀ, ਹੁਣ ਨਾਲ ਆਪਾਂ ਸੋਲਾਂ ਪਹੀਏ ਡਾਕਟਰ ਸਾਹਿਬ ਦੇ ਨਾਲ। ਜੇ ਕੋਈ ਥੋੜੀਆਂ ਬਹੁਤ ਵੋਟਾਂ ਤੋਂ ਵੀ ਰਹਿ ਵੀ ਗਿਆ, ਉਹ ਇਹ ਨਹੀਂ ਫੀਲ ਕਰੂਗਾ, ਇਹ ਮਹਿਸੂਸ ਨਾ ਕਰੇ ਕਿ ਮੈਂ ਰਹਿ ਗਿਆ। ਉਹ ਜਦੋਂ ਵੱਡੇ ਟਾਇਰਾਂ ਦਾ ਟਰਾਲਾ ਚੱਲਦਾ ਨਾ, ਇੱਕ ਅੱਧਾ ਟਾਇਰ ਪੈਂਚਰ ਪੁੰਚਰ ਵੀ ਪਤਾ ਨਹੀਂ ਲੱਗਦਾ, ਉਹ ਨਾਲ ਹੀ ਧੂ ਕੇ ਲੈ ਜਾਂਦਾ। ਸੋ ਆਪਾਂ ਸਾਰਿਆਂ ਨੇ ਰਲ ਕੇ ਸਤਾਈ ਦੀ ਜਿਹੜੀ ਜਿੱਤ ਆ, ਉਹ ਇਦਾਂ ਦੀ ਡਾਕਟਰ ਸਾਹਿਬ ਨੂੰ ਜਿੱਤ ਕੇ ਦੇਣੀ ਆ ਵੀ ਨਹੀਂ ਪਤਾ ਲੱਗੇ ਵੀ ਜਿਹੜੇ ਮੈਂ ਪਹੀਏ ਜਿਹੜੇ ਮੈਂ ਤਿਆਰ ਕੀਤੇ, ਡਾਕਟਰ ਸਾਹਿਬ ਸੋਚਣ ਜਿਹੜੇ ਮੈਂ ਆਪਣੇ ਨਾਲ ਜਿਹੜੇ ਕੌਂਸਲਰ ਸਾਹਿਬਾਨ ਜਾਂ ਮੇਰੇ ਆਪਣੀਆਂ ਬਾਹਾਂ ਬਣਾਈਆਂ, ਡਾਕਟਰ ਸਾਹਿਬ ਨੂੰ ਮਾਣ ਮਹਿਸੂਸ ਹੋਵੇ ਕਿ ਸਤਾਈ ਦੀ ਜਿੱਤ 'ਚ ਬਾਈ ਦੀ ਜਿੱਤ ਨਾਲੋਂ ਵੀ ਵੱਧ ਫਰਕ ਹੋਵੇ, ਫੇਰ ਹੀ ਮਜ਼ਾ ਆਉਣਾ, ਉੱਦਾਂ ਮਜ਼ਾ ਨਹੀਂ ਆਉਣਾ। ਬਾਕੀ ਆਪਣੇ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਆ ਸਾਰਿਆਂ ਵੀਰਾਂ ਨੂੰ, ਸਾਰੇ ਹਲਕੇ ਵਾਸੀਆਂ ਨੂੰ ਕਿ ਸਾਡੀ ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਲੋੜ ਹੋਵੇ, ਅਸੀਂ ਤੁਹਾਨੂੰ ਹਰ ਵੇਲੇ ਅਵੇਲੇਬਲ ਮਿਲਾਂਗੇ, ਹਰ ਵੇਲੇ ਤੁਹਾਡੇ ਸਾਹਮਣੇ ਤੁਹਾਨੂੰ ਕਿਤੇ ਵੀ ਤੁਸੀਂ ਆਵਾਜ਼ ਮਾਰੋਗੇ ਤੇ ਤੁਹਾਡੇ ਨਾਲ ਹੱਥੇ ਹਾਜ਼ਰ ਹੋਵਾਂਗੇ। ਤੇ ਡਾਕਟਰ ਸਾਹਿਬ ਤੋਂ ਵਾਅਦਾ ਵੀ ਮੰਗਦੇ ਆ ਤੇ ਇਹ ਵੀ ਮੰਗਦੇ ਬਸ ਛੋਟੇ ਭਰਾਵਾਂ ਵਾਂਗੂ, ਬੱਚਿਆਂ ਵਾਂਗੂ ਸਾਨੂੰ ਡਾਇਰੈਕਸ਼ਨਾਂ ਦੇਈ ਜਾਣੀਆਂ ਤੇ ਅਸੀਂ ਕੰਮ ਕਰੀ ਜਾਣੇ, ਕਿਉਂਕਿ ਪਹਿਲਾਂ ਤੁਹਾਨੂੰ ਸਾਰੀਆਂ ਗਲੀਆਂ ਇਕੱਲਿਆਂ ਹੀ ਸਾਰਾ ਕੁਝ ਕਰਨਾ ਪੈਂਦਾ ਸੀ। ਹੁਣ ਇਹ ਆ ਵੀ ਤੁਸੀਂ ਅਸੀਂ ਤੁਹਾਨੂੰ ਦੱਸ ਦੇਣਾ ਡਾਕਟਰ ਸਾਹਿਬ ਫਲਾਣੀ ਗਲੀ ਰਹਿ ਗਈ ਜੇ, ਉਹ ਰਹਿ ਗਈ ਜੇ, ਉਹ ਤੁਹਾਡੀਆਂ ਬਾਹਾਂ ਬਣ ਕੇ ਅਸੀਂ ਕੰਮ ਕਰਾਂਗੇ, ਤੁਹਾਡਾ ਆਸ਼ੀਰਵਾਦ ਲੈ ਕੇ ਚੱਲਾਂਗੇ। ਤੇ ਇੱਕ ਵਾਰ ਜੈਕਾਰੇ ਦੇ ਨਾਲ ਆਸ਼ੀਰਵਾਦ ਵੀ ਦਿਓ। ਤੇ ਮੀਆਂ ਬੋਲੇ ਸੋ ਨਿਹਾਲ।
ਹਲਕਾ ਦੱਖਣੀ ਅਧੀਨ ਵਾਰਡ ਨੰਬਰ ਆਪਾਂ ਛੱਤੀ ਦੇ ਵਿੱਚ ਪਹੁੰਚੇ ਆ, ਜਿਹੜੇ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਹੀ ਦਫ਼ਤਰ ਸਕੱਤਰ ਨੇ ਅਸ਼ੋਕ ਕੁਮਾਰ ਜੀ, ਤੇ ਅੱਜ ਉਹਨਾਂ ਦੇ ਗ੍ਰਹਿ ਵਿਖੇ ਨਵਾਂ ਸਾਲ ਵੀ ਮਨਾਇਆ ਗਿਆ ਹੈ। ਸਮੁੱਚੇ ਆਪਣੇ ਜਿਹੜੇ ਸੱਤ ਕੌਂਸਲਰ ਜਿਹੜੇ ਆ ਉਹ ਵੀ ਪਹੁੰਚੇ ਨੇ, ਜਿਹੜੀ ਉਹਨਾਂ ਦੀ ਟੀਮ ਆ ਜਿਹੜੀ ਸੋਲਾਂ ਦੇ ਸੋਲਾਂ ਹੀ ਜਿਹੜੇ ਵੀਰ ਆ ਉਹ ਸਾਰੇ ਪਹੁੰਚੇ ਨੇ, ਵਲੰਟੀਅਰ ਪਹੁੰਚੇ ਨੇ ਸਾਰੇ ਜਣੇ। ਪਹਿਲਾਂ ਤੇ ਡਿਪਟੀ ਸਾਹਿਬ ਨਵੇਂ ਸਾਲ ਦੀਆਂ ਤੁਹਾਨੂੰ ਪਹਿਲਾਂ ਸਾਡੇ ਚੈਨਲ ਤੇ ਮੁਬਾਰਕਾਂ ਜੀ।
ਸਾਡੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਤੇ ਅੱਜ ਦੇ ਨਵੇਂ ਸਾਲ ਤੇ ਸਾਰਿਆਂ ਨੂੰ ਮੈਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਤੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਨਵੇਂ ਸਾਲ ਦੀ ਵਧਾਈ ਦਿੰਦਾ ਤੇ ਕਾਮਨਾ ਕਰਦਾ ਵਾਂ ਵੀ ਮਹਾਰਾਜ ਇਹਨਾਂ ਵਾਸਤੇ ਖੁਸ਼ੀਆਂ ਲੈ ਕੇ, ਖੁਸ਼ੀਆਂ ਦੇ ਖੇੜੇ ਲੈ ਕੇ ਆਵੇ ਤੇ ਵਧਣ ਫੁੱਲਣ ਤਰੱਕੀਆਂ ਮਾਣਨ।
ਵਾਰਡ ਦੀ ਵੀ ਛੱਤੀ ਨੰਬਰ ਵਾਰਡ ਦੀ ਵੀ ਮਿਲੀ ਆ। ਇੱਕ ਪਿੰਡ ਹੀ ਆ ਜਿਹੜਾ ਮੁੱਢ ਵੱਜਦਾ ਵਾ ਪਿੰਡ ਤੋਂ, ਇੱਥੋਂ ਹੀ ਇੱਥੋਂ ਹਾਰ ਜਿੱਤ ਹੁੰਦੀ ਆ। ਇੱਥੇ ਜਿਹੜੇ ਤੁਹਾਡੇ ਆਪਣੇ ਟੀਮ ਦੇ ਜਿਹੜੇ ਕੌਂਸਲਰ ਜਿੱਤੇ ਨੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ ਸਾਰੇ ਵਾਸਤੇ?
ਦੇਖੋ, ਜਿਹੜੇ ਮੇਰੀ ਟੀਮ ਦੇ ਕੰਮ- ਮ- ਬੰਦੇ ਨੇ ਸਾਰੇ, ਜਿੰਨੇ ਮੇਰੇ ਵਲੰਟੀਅਰ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਤੇ ਮੇਰੀ ਜਿਹੜੀ ਇਲੈਕਸ਼ਨ ਆ ਉਹਨਾਂ ਨੇ ਆਪ ਲੜੀ ਆ।
ਮੈਨੂੰ ਨਹੀਂ ਲੜਨੀ ਪਈ ਇਲੈਕਸ਼ਨ। ਮੈਂ ਪਹਿਲੀ ਵਾਰ ਵੇਖਿਆ ਹੋਇਆ ਵੀ ਇਲੈਕਸ਼ਨ ਏਦਾਂ ਦੀ ਹੋਵੇ ਵੀ ਪੈਸੇ ਖਰਚਣੇ ਨਾ ਪੈਣ ਤੇ ਲੋਕ ਆਪੇ ਹੀ ਇਲੈਕਸ਼ਨ ਲੜਨ। ਮੇਰੀ ਇਲੈਕਸ਼ਨ ਲੋਕਾਂ ਨੇ ਆਪੇ ਲੜੀ, ਕਦੀ ਮੇਰੀ ਨਹੀਂ। ਅਸੀਂ ਚਾਰ ਚਾਰ ਲੱਖ, ਸਾਡੇ ਚਾਰ ਬੰਦੇ ਇੱਧਰ ਹੈਗੇ ਆ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ ਦੇ ਚਾਰ ਵਾਰਡਾਂ ਜਿਹੜੀਆਂ ਵਾ ਲੋਕਾਂ ਨੇ ਆਪ ਜਿੱਤੀਆਂ। ਸਾਡੇ ਵਲੰਟੀਆਂ ਨੇ ਇੱਥੇ ਪੂਰੀ ਤਨ ਮਨ ਤਨ ਮਨ ਧਨ ਨਾਲ ਮਿਹਨਤ ਕੀਤੀ ਆ। ਮਿਹਨਤ ਕਰਕੇ ਸਾਨੂੰ ਚਾਰੇ ਹੀ ਬੰਦਿਆਂ ਨੂੰ ਜਿਤਾਇਆ ਵਾ, ਜਿਨ੍ਹਾਂ ਵਿੱਚੋਂ ਇੱਕ ਬਖਸ਼ੀਸ਼ ਸਿੰਘ ਜਿੱਤਿਆ ਸਾਡਾ, ਉਹ ਸਾਰਾ ਤੀਹ ਹਜ਼ਾਰ ਆਪਣੇ ਰੁਪਈਆ ਖਰਚ ਕੇ ਤੇ ਬਣ ਗਿਆ। ਤੇ ਜਿਹਨੇ ਹਰਾਇਆ ਉਹਨੂੰ, ਉਹ ਕਰੋੜਾਂ ਰੁਪਈਏ ਦਾ ਮਾਲਕ ਆ, ਜਿਹਨੇ ਲੱਖਾਂ ਰੁਪਈਏ ਦੇ ਉਸੇ ਫੂਕ ਦਿੱਤੇ, ਪਰ ਫਿਰ ਵੀ ਸਾਡਾ ਬੰਦਾ ਉਹ ਜਿੱਤਿਆ। ਹਾਂਜੀ।
ਤੇ ਕਿੱਦਾਂ ਵੇਖ ਰਹੇ ਜੇ ਮੁੱਢ ਤੇ ਚਲੋ ਵੱਧ ਚੁੱਕਾ ਵਾ ਜਿਹੜਾ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਸਾਹਿਬ ਚਲੋ ਬੜੀ ਮਿਹਨਤ ਕਰ ਰਹੇ ਨੇ, ਤੁਸੀਂ ਵੀ ਕਰ ਰਹੇ ਨੇ, ਉਹਨਾਂ ਦੇ ਪੀਏ ਵੀ ਮਿਹਨਤ ਕਰ ਰਹੇ ਨੇ, ਸਮੁੱਚੀ ਟੀਮ ਕਰ ਰਹੀ ਹੈ, ਪਰ ਜਿਹੜੇ ਆਉਣ ਵਾਲਾ ਸਮਾਂ ਜਿਹੜਾ ਜੀ ਦੋ ਹਜ਼ਾਰ ਸਤਾਈ ਦਾ, ਉਹਨੂੰ ਕਿੱਦਾਂ ਵੇਖ ਰਹੇ ਜੇ ਤੁਸੀਂ?
ਜਿਹੜਾ ਨਵਾਂ ਹੁਣ ਜੇ ਇਲੈਕਸ਼ਨ ਦੋ ਹਜ਼ਾਰ ਸਤਾਈ ਦੀ ਆ ਰਹੀ ਆ ਤੇ ਸਾਡੀ ਪਾਰਟੀ ਡਾਕਟਰ ਦਲਜੀਤ ਸਿੰਘ ਦੀ ਜੇਨਰਲ ਹੇਠ ਅਸੀਂ ਇੱਥੇ ਇੱਕ ਟੀਮ ਕਾਇਮ ਕਰਨ ਲੱਗੇ ਆ। ਵੱਡੀਆਂ ਵੱਡੀਆਂ ਟੀਮਾਂ ਸਾਡੀਆਂ ਹੁਣੇ ਹੋ ਵੀ ਗਈਆਂ, ਕੁਝ ਕੁਝ ਲੋਕਾਂ ਨੇ ਸਾਨੂੰ ਆਪਣੇ ਨਾਂ ਦੇ ਦਿੱਤੇ ਆ। ਬੂਥ ਲੈਵਲ ਤੇ ਹੁਣ ਤੋਂ ਹੀ ਅਸੀਂ ਇਹ ਜਿਹੜੀਆਂ ਵਾ ਇਹ ਅਸੀਂ ਟੀਮਾਂ ਬਣਾਵਾਂਗੇ ਤੇ ਡਾਕਟਰ ਸਾਹਿਬ ਨੂੰ ਆ ਕੇ ਇਲੈਕਸ਼ਨ ਲੜਨ ਦੀ ਲੋੜ ਨਹੀਂ, ਅਸੀਂ ਉਹਨਾਂ ਨੂੰ ਘਰ ਬੈਠੇ ਜਿਤਾਵਾਂਗੇ। ਅਸੀਂ ਅੱਗੇ ਵੀ ਜਿੱਤੇ ਆ, ਪਹਿਲਾਂ ਵੀ ਜਿੱਤਦੇ ਰਹੇ ਆ ਤੇ ਹੁਣ ਫੇਰ ਇੱਕ ਤੇ ਹੱਥ ਮਾਰ ਕੇ ਆਨੇ ਆ ਵੀ ਫੇਰ ਅਸੀਂ ਨਾ ਡਾਕਟਰ ਸਾਹਿਬ ਨੂੰ ਪੂਰੇ ਇੱਥੇ ਘਰ ਬੈਠੇ ਜਿਤਾਵਾਂਗੇ ਆਪਣੇ ਵਾਰਡਾਂ ਦੇ ਵਿੱਚੋਂ।
ਇਹ ਜੀ ਆਪਣੇ ਹਲਕਾ ਦੱਖਣੀ ਦੇ ਹੀ ਜਿਹੜੇ ਵਾਰਡ ਨੰਬਰ ਛੱਤੀ ਤੋਂ ਨਵੇਂ ਨਿਯੁਕਤ ਕੌਂਸਲਰ ਬਣੇ ਨੇ ਅਸ਼ੋਕ ਕੁਮਾਰ ਜੀ, ਜਿਹੜੇ ਦਫ਼ਤਰ ਦੇ ਸਕੱਤਰ ਵੀ ਆ, ਜ਼ਿੰਮੇਵਾਰੀਆਂ ਕਾਫੀਆਂ ਨਿਭਾ ਚੁੱਕੇ ਨੇ। ਇਹਨਾਂ ਦੇ ਬੇਟੇ ਜਿਹੜੇ ਆ ਵਿਧਾਇਕ ਦੇ ਪੀਏ ਨੇ। ਇਹ ਸਮੁੱਚੀ ਟੀਮ ਜਿਹੜੀ ਅੱਜ ਇਕੱਠੀ ਹੋਈ ਹੈ ਨਵੇਂ ਸਾਲ ਤੇ, ਇਹਨਾਂ ਨੇ ਸਾਰੀ ਟੀਮ ਨੂੰ ਇਕੱਠੇ ਕੀਤਾ ਵਾ ਤੇ ਇੱਕ ਮੋਤੀ ਵਾਂਗੂ ਪਰੋ ਕੇ ਰੱਖਿਆ ਇਹਨਾਂ ਨੇ ਜਿਹੜੇ ਅਸ਼ੋਕ ਕੁਮਾਰ ਜੀ ਜਿਹੜੇ ਡਿਪਟੀ ਸਾਹਿਬ, ਤੇ ਅੱਗੇ ਵੀ ਬੜੀਆਂ ਸੇਵਾਵਾਂ ਨਿਭਾ ਚੁੱਕੇ ਨੇ, ਪੁਲਿਸ 'ਚ ਵੀ ਚੰਗੀਆਂ ਸੇਵਾਵਾਂ ਨਿਭਾਈਆਂ ਨੇ। ਇਦਾਂ ਹੀ ਆਪਾਂ ਇਹਨਾਂ ਦੇ ਨਾਲ ਮੁਲਾਕਾਤ ਕਰਦੇ ਰਹਾਂਗੇ। ਧੰਨਵਾਦ।
Thank you.